ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬੰਬਈ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਤਿੰਨ ਵੱਡੀਆਂ ਗੋਲੀ ਚੱਲਣ ਦੀਆਂ ਵਾਰਦਾਤਾਂ, ਜਿਹੜੀਆਂ ਕਥਿਤ ਤੌਰ ਤੇ ਲਾਰੇਂਸ ਬਿਸ਼ਨੋਈ ਦੇ ਨਾਲ ਜੁੜੀਆਂ ਹੋਈਆਂ ਹਨ ਤੇ ਜਿਨ੍ਹਾਂ ਵਿੱਚ ਉਸ ਦੇ ਗੈਂਗ ਨੇ ਸਲਮਾਨ ਖਾਨ, ਐਨਸੀਪੀ ਦੇ ਮਰਹੂਮ ਆਗੂ babasadiqui ਤੇ ਹੁਣ ਫਿਲਮ ਡਾਇਰੈਕਟਰ ਰੋਹਿਤ ਸ਼ੈੱਟੀ ਨੂੰ ਨਿਸ਼ਾਨਾ ਬਣਾਇਆ ਹੈ, ਇਸ ਨੇ ਸ਼ਹਿਰ ਦੇ ਬੀਤੇ ਅੰਡਰਵਰਲਡ ਦੀਆਂ ਯਾਦਾਂ ਨੂੰ ਮੁੜ ਤਾਜ਼ਾ ਕਰਾ ਦਿੱਤਾ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ 1990 ਦੇ ਦਸ਼ਕ ਦੇ ਉਸ ਮਾਹੌਲ ਨਾਲ ਤੁਲਨਾ ਪੂਰੀ ਤਰੀਕੇ ਨਾਲ ਸਹੀ ਨਹੀਂ ਹੈ। ਦੋਹਾਂ ਦੇ ਢੰਗ ਤਰੀਕਿਆਂ ਦੇ ਵਿੱਚ ਕਾਫੀ ਅੰਤਰ ਹੈ, ਕਾਫੀ ਫਰਕ ਹੈ। ਜਿਹੜੇ ਉਸ ਸਮੇਂ ਦੇ ਗੈਂਗਸਟਰ ਵਾਰਦਾਤਾਂ ਕਰਦੇ ਸੀ, ਉਹ ਜਾਣੇ ਪਹਿਚਾਨੇ ਸ਼ੂਟਰਾਂ ਦੀ ਵਰਤੋਂ ਕਰਦੇ ਸੀ। ਫੋਨ ਕਾਲ ਵੀ ਵਿਦੇਸ਼ ਦੇ ਨੰਬਰਾਂ ਤੋਂ ਹੀ ਆਉਂਦੀ ਸੀ, ਪਰ ਉਹ ਨੰਬਰਾਂ ਦਾ ਪੁਲਿਸ ਨੂੰ ਪਤਾ ਹੁੰਦਾ ਸੀ, ਉਹ ਟਰੇਸ ਕੀਤੇ ਜਾ ਸਕਦੇ ਸੀ, ਜ਼ਿੰਮੇਵਾਰੀ ਵੀ ਖੁੱਲ੍ਹ ਕੇ ਲਈ ਜਾਂਦੀ ਸੀ। ਔਰ ਜੋ ਲਾਰੇਂਸ ਬਿਸ਼ਨੋਈ ਗੈਂਗ ਹੈ, ਉਹ ਅਜਿਹੇ ਢੰਗ ਤਰੀਕੇ ਨਾਲ ਕੰਮ ਕਰਦਾ ਹੈ, ਉਹ ਢੰਗ ਤਰੀਕੇ ਗੁਪਤ ਹਨ, ਜਿਨ੍ਹਾਂ ਤੋਂ ਬਾਅਦ ਦੇ ਵਿੱਚ ਮੁੱਕਰਿਆ ਵੀ ਜਾ ਸਕਦਾ ਹੈ। ਜਾਂਚ ਕਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਇਹ ਗਰੁੱਪ VoIP ਜ਼ਰੀਏ, ਜਿਹਨੂੰ ਵੌਇਸ ਓਵਰ ਇੰਟਰਨੈਟ ਪ੍ਰੋਟੋਕਾਲ ਕਹਿੰਦੇ ਆ, ਇੰਟਰਨੈਟ ਦੇ ਜ਼ਰੀਏ ਹੀ ਧਮਕੀ ਦੀਆਂ ਕਾਲਾਂ ਕਰਦਾ ਹੈ। ਅਜਿਹੇ ਸ਼ੂਟਰਾਂ ਤੋਂ ਕੰਮ ਲਿਆ ਜਾਂਦਾ ਹੈ ਜਿਨ੍ਹਾਂ ਦਾ ਪਿਛਲਾ ਕੋਈ ਵੀ ਪੁਲਿਸ ਰਿਕਾਰਡ ਨਹੀਂ ਹੁੰਦਾ, ਕ੍ਰਿਮੀਨਲ ਰਿਕਾਰਡ ਨਹੀਂ ਹੁੰਦਾ, ਜਾਂ ਸੌਖੇ ਅੱਖਰਾਂ ਦੇ ਵਿੱਚ ਕਹਿ ਲਈਏ ਕਿ ਉਹ ਡਿਸਪੋਜ਼ੇਬਲ ਹੁੰਦੇ ਨੇ, ਉਹਨਾਂ ਤੋਂ ਕਦੇ ਵੀ ਕਿਨਾਰਾ ਕੀਤਾ ਜਾ ਸਕਦਾ ਹੈ। ਸੋਸ਼ਲ ਮੀਡੀਆ ਤੋਂ ਗਾਇਬ ਹੋਣ ਵਾਲੀਆਂ ਪੋਸਟਾਂ ਪਾ ਕੇ ਜ਼ਿੰਮੇਵਾਰੀ ਲਈ ਜਾਂਦੀ ਹੈ। ਜੋ ਥੋੜ੍ਹਾ ਬਹੁਤ ਜਾਂ ਫਿਰ ਬਿਲਕੁਲ ਹੀ ਟਰੇਸ ਨਹੀਂ ਛੱਡਦੀਆਂ, ਉਹਨਾਂ ਨੂੰ ਵੀ ਟਰੇਸ ਨਹੀਂ ਕੀਤਾ ਜਾ ਸਕਦਾ। ਤੇ ਇਸ ਦੇ ਨਾਲ ਨਿਸ਼ਾਨੇ ਤੇ ਲਏ ਵਿਅਕਤੀਆਂ ਦਾ ਜੇ ਆਪਾਂ ਡਰ ਜੋੜ ਲਈਏ, ਬਿਨਾਂ ਕਿਸੇ ਰਸਮੀ ਸ਼ਿਕਾਇਤ ਤੋਂ ਪੁਲਿਸ ਲਈ ਇਹ ਪਤਾ ਲਗਾਉਣਾ ਬੇਹੱਦ ਹੀ ਮੁਸ਼ਕਲ ਹੋਇਆ ਪਿਆ ਹੈ ਕਿ ਇਸ ਗੈਂਗ ਦੀਆਂ ਅਸਲ ਗਤੀਵਿਧੀਆਂ ਕਿੱਥੋਂ ਤੱਕ ਫੈਲੀਆਂ ਹੋਈਆਂ ਨੇ, ਬੰਬੇ ਸ਼ਹਿਰ ਦੇ ਵਿੱਚ, ਬਾਲੀਵੁੱਡ ਦੇ ਵਿੱਚ ਕਿਸ ਕਦਰ ਤੱਕ ਇਸ ਗੈਂਗ ਨੇ ਆਪਣੇ ਪੈਰ ਪਸਾਰੇ ਹੋਏ ਨੇ। ਉਸ ਦਾ ਵੀ ਸਹੀ ਢੰਗ ਨਾਲ ਪੁਲਿਸ ਕੋਈ ਟਿਕਾਣਾ ਜਾਂ ਉਸ ਦੀ ਜਾਣਕਾਰੀ ਪੂਰੇ ਤਰੀਕੇ ਨਾਲ ਲਗਾਉਣ ਦੇ ਵਿੱਚ ਹਜੇ ਤੱਕ ਕਾਮਯਾਬ ਨਹੀਂ ਹੋਈ ਹੈ। ਹੁਣ ਸਭ ਤੋਂ ਤਾਜ਼ਾ ਮਾਮਲੇ ਦੀ ਮਿਸਾਲ ਹੀ ਲੈ ਲਵੋ। ਰੋਹਿਤ ਸ਼ੈੱਟੀ ਦੇ ਘਰ ਗੋਲੀਆਂ ਚਲਾਉਣ ਤੋਂ ਬਾਅਦ ਇੱਕ ਆਨਲਾਈਨ ਪੋਸਟ ਪਾ ਕੇ ਧਮਕੀ ਦਿੱਤੀ ਗਈ। ਉਸ ਸੁਨੇਹੇ ਦੇ ਵਿੱਚ ਕਿਹਾ ਗਿਆ ਕਿ ਅਸੀਂ ਬਾਲੀਵੁੱਡ ਸਿਤਾਰਿਆਂ ਨੂੰ ਫੋਨ ਕਾਲ ਕਰ ਰਹੇ ਹਾਂ, ਪਰ ਪੁਲਿਸ ਦਾ ਕਹਿਣਾ ਹੈ ਉਹਨਾਂ ਕੋਲ ਇੱਕ ਵੀ ਸ਼ਿਕਾਇਤ ਨਹੀਂ ਆਈ ਹੈ। ਡਰ ਅਤੇ ਤਕਨੀਕ ਦੇ ਮਿਸ਼ਰਣ ਦਾ ਨਤੀਜਾ ਇਹ ਹੈ ਕਿ ਇਹ ਗਤੀਵਿਧੀਆਂ ਜ਼ਿਆਦਾਤਰ ਪੁਲਿਸ ਦੇ ਰਡਾਰ ਤੋਂ ਬਾਹਰ ਹੀ ਰਹਿੰਦੀਆਂ ਹਨ। ਇੱਕ ਅਫਸਰ ਦਾ ਕਹਿਣਾ ਹੈ ਕਿ ਸਭ ਤੋਂ ਵੱਡਾ ਫਰਕ ਪਹਿਲਾਂ ਤੇ ਹੁਣ ਦੇ ਵਿਚਕਾਰ ਇਹ ਹੈ ਕਿ ਪਹਿਲਾਂ ਸਾਨੂੰ ਉਹਨਾਂ ਇੰਟਰਨੈਸ਼ਨਲ ਨੰਬਰਾਂ ਦੀ ਜਾਣਕਾਰੀ ਹੁੰਦੀ ਸੀ ਜਿਹੜੇ ਗੈਂਗਸਟਰ ਧਮਕੀ ਦੇਣ ਦੇ ਲਈ ਵਰਤਦੇ ਸੀ।
ਇਸੇ ਲਈ ਹੀ ਅਸੀਂ ਉਹਨਾਂ ਨੂੰ ਟਰੈਕ ਕਰਦੇ ਰਹਿੰਦੇ ਸੀ। ਸਾਨੂੰ ਪਤਾ ਹੁੰਦਾ ਸੀ ਕਿ ਕਿਸ ਫਿਲਮੀ ਹਸਤੀ ਨੂੰ ਕਾਲਾਂ ਕੀਤੀਆਂ ਜਾ ਰਹੀਆਂ ਨੇ, ਕਿਸ ਹਸਤੀ ਨੂੰ ਧਮਕਾਇਆ ਜਾ ਰਿਹਾ ਹੈ। ਭਾਵੇਂ ਉਦੋਂ ਵੀ ਉਹ ਸਾਹਮਣੇ ਨਹੀਂ ਆਉਂਦੇ ਸੀ, ਪਰ ਸਾਨੂੰ ਪਤਾ ਹੁੰਦਾ ਸੀ ਕਿ ਕਿਸ ਕਿਸ ਨੂੰ ਧਮਕੀ ਦਿੱਤੀ ਜਾ ਰਹੀ ਹੈ। ਇਸ ਤਰ੍ਹਾਂ ਅਸੀਂ ਚੁੱਪਚਾਪ ਤਰੀਕੇ ਦੇ ਨਾਲ ਉਹਨਾਂ ਤੱਕ ਪਹੁੰਚ ਕਰਦੇ ਸੀ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਸੀ, ਕੌਨਫੀਡੈਂਸ 'ਚ ਲੈਂਦੇ ਸੀ ਕਿ ਉਹ ਸੁਰੱਖਿਅਤ ਹਨ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈ ਤੇ ਉਹ ਸ਼ਿਕਾਇਤ ਕਰਨ ਦੇ ਲਈ ਮੰਨ ਵੀ ਜਾਂਦੇ ਸੀ। ਪਰ ਹੁਣ ਜਦੋਂ VoIP ਦਾ ਇਸਤੇਮਾਲ ਹੁੰਦਾ ਹੈ, ਇਹਦੇ ਜ਼ਰੀਏ ਕਾਲਾਂ ਕੀਤੀਆਂ ਜਾਂਦੀਆਂ ਹਨ, ਜਦੋਂ ਤੱਕ ਸਾਡੇ ਕੋਲ ਉਸ ਡਿਵਾਈਸ, ਉਸ ਉਪਕਰਨ ਦਾ ਤਕਨੀਕੀ ਜਾਣਕਾਰੀ ਨਾ ਹੋਵੇ ਕਿ ਕਿੱਥੋਂ ਕਾਲ ਕੀਤੀ ਜਾ ਰਹੀ ਹੈ, ਜਿਹੜਾ ਵਰਤਿਆ ਜਾ ਰਿਹਾ ਹੈ, ਉਸ ਨੂੰ ਟਰੈਕ ਨਹੀਂ ਕੀਤਾ ਜਾ ਸਕਦਾ। ਇਹ ਜਿਹੜੇ ਡਿਵਾਈਸ ਨੇ, ਇਹ ਉਪਕਰਨ ਨੇ, ਉਹ ਵੀ ਬਾਰ-ਬਾਰ ਬਦਲੇ ਜਾਂਦੇ ਹਨ। ਇਸ ਲਈ ਸਾਡਾ ਇਹ ਪਤਾ ਕਰਨਾ ਕਿ ਕਿਸ ਕਿਸ ਨੂੰ ਧਮਕੀ ਦਿੱਤੀ ਜਾ ਰਹੀ ਹੈ, ਇਹ ਵੀ ਬੜਾ ਹੀ ਮੁਸ਼ਕਿਲ ਕੰਮ ਹੈ। ਹੁਣ ਇਸ ਰੋਹਿਤ ਸ਼ੈੱਟੀ ਕੇਸ ਦੇ ਵਿੱਚ ਵੀ ਸੋਸ਼ਲ ਮੀਡੀਆ ਦੀ ਪੋਸਟ ਦੇ ਵਿੱਚ ਕਿਹਾ ਗਿਆ ਹੈ ਕਿ ਉਹ ਸੰਪਰਕ ਦੇ ਵਿੱਚ ਸਨ, ਡਾਇਰੈਕਟਰ ਦੇ ਨਾਲ ਲਾਰੇਂਸ ਬਿਸ਼ਨੋਈ ਗੈਂਗ ਦੇ ਬੰਦੇ ਸੰਪਰਕ ਦੇ ਵਿੱਚ ਸਨ, ਉਹਨਾਂ ਨੇ ਧਮਕੀ ਦਿੱਤੀ ਹੈ। ਪਰ ਰੋਹਿਤ ਸ਼ੈੱਟੀ ਨੇ ਸਾਨੂੰ ਦੱਸਿਆ ਹੈ ਕਿ ਉਸ ਨੂੰ ਹਾਲੇ ਤੱਕ ਕੋਈ ਵੀ ਧਮਕੀ ਭਰੀ ਕਾਲ ਨਹੀਂ ਮਿਲੀ ਹੈ। ਚਾਹੇ ਕਾਲ ਆਈ ਵੀ ਹੋਵੇ, ਲੋਕ ਡਰਦੇ ਮਾਰੇ ਦੱਸਦੇ ਨਹੀਂ ਹਨ, ਕਿਉਂਕਿ ਅਜਿਹੇ ਕੇਸ ਸਾਹਮਣੇ ਹੀ ਨਹੀਂ ਆਉਂਦੇ। ਅਸੀਂ ਲੋਕਾਂ ਨੂੰ ਦਿਲਾਸਾ ਵੀ ਨਹੀਂ ਦੇ ਸਕਦੇ, ਉਹਨਾਂ ਨੂੰ ਭਰੋਸੇ ਦੇ ਵਿੱਚ ਵੀ ਨਹੀਂ ਲੈ ਸਕਦੇ ਅਤੇ ਇਸ ਦੇ ਕਰਕੇ ਹੀ ਪੁਲਿਸ ਇਸ ਗੈਂਗ ਦੀਆਂ ਗਤੀਵਿਧੀਆਂ ਤੋਂ ਅਣਜਾਣ ਰਹਿੰਦੀ ਹੈ। ਜਾਂਚਕਰਤਾ ਮੁਤਾਬਕ ਦੂਸਰਾ ਵੱਡਾ ਫਰਕ ਹੈ ਕਿ ਇਹ ਗੈਂਗ ਵਾਰਦਾਤ ਲਈ ਨਵੇਂ ਸ਼ੂਟਰ ਵਰਤਦਾ ਹੈ। ਹਰ ਵਾਰਦਾਤ ਦੇ ਲਈ ਸ਼ੂਟਰ ਨਵੇਂ ਹੁੰਦੇ ਨੇ, ਅੱਡ ਹੁੰਦੇ ਨੇ। ਜਿਹੜੇ ਗੈਂਗ ਮੈਂਬਰਾਂ ਦਾ ਪੁਲਿਸ ਨੂੰ ਪਤਾ ਹੋਵੇ, ਉਹਨਾਂ ਨੂੰ ਇਹਨਾਂ ਵਾਰਦਾਤਾਂ ਦੇ ਲਈ ਨਹੀਂ ਵਰਤਿਆ ਜਾਂਦਾ। ਪਹਿਲਾਂ ਜਿਹੜੇ ਗੈਂਗ ਸੀ, ਉਹਨਾਂ ਦੇ ਸ਼ਾਰਪ ਸ਼ੂਟਰਾਂ ਬਾਰੇ ਪੁਲਿਸ ਨੂੰ ਜਾਣਕਾਰੀ ਹੁੰਦੀ ਸੀ, ਪੁਲਿਸ ਉਹਨਾਂ ਨੂੰ ਪਹਿਚਾਣਦੀ ਸੀ, ਪਤਾ ਹੁੰਦਾ ਸੀ। ਜਿਵੇਂ ਦਾਊਦ ਗੈਂਗ ਦਾ ਸ਼ੂਟਰ ਫਿਰੋਜ਼ ਕੋਂਕਣੀ ਸੀ, ਰਾਜਨ ਗੈਂਗ ਦਾ ਸ਼ੂਟਰ ਉਮੇਦ ਉਰ ਰਹਿਮਾਨ ਸੀ। ਪੁਲਿਸ ਕੋਲ ਇਹਨਾਂ ਦੇ ਵਿਸਥਾਰ ਪੂਰਵਕ ਡੋਜ਼ੀਅਰ ਬਣੇ ਹੋਏ ਸੀ, ਇੱਕ ਇੱਕ ਜਾਣਕਾਰੀ ਪੁਲਿਸ ਕੋਲੇ ਸੀ। ਜਦੋਂ ਵੀ ਕੋਈ ਸ਼ੂਟਰ ਕਿਸੇ ਵੀ ਥਾਂ ਦੇ ਉੱਤੇ ਗੋਲੀ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ, ਉਹਦੇ ਵਿੱਚ ਸ਼ਾਮਲ ਹੁੰਦਾ ਸੀ, ਅਸੀਂ ਤੁਰੰਤ ਹੀ ਸਾਰੀਆਂ ਕੜੀਆਂ ਨੂੰ ਜੋੜ ਲੈਂਦੇ ਸੀ ਅਤੇ ਪੂਰਾ ਨੈਟਵਰਕ ਲੱਭ ਲੈਂਦੇ ਸੀ ਕਿ ਕਿਵੇਂ ਕਿਵੇਂ ਕੀ ਕੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅਸੀਂ ਜਾਣਦੇ ਸੀ ਕਿ ਕੌਣ ਕਿੱਥੇ ਰਹਿੰਦਾ ਹੈ, ਉਸਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਉਸਦੇ ਦੋਸਤ ਕਿਹੜੇ ਹਨ। ਇਹ ਸਾਰੀ ਜਾਣਕਾਰੀ ਪੁਲਿਸ ਕੋਲੇ ਹੁੰਦੀ ਸੀ। ਹੁਣ ਸਲਮਾਨ ਖਾਨ ਵਾਲੇ ਕੇਸ ਵਿੱਚ ਜਿਹੜੇ ਸ਼ੂਟਰ ਸੀ, ਉਹ ਉੱਤਰ ਭਾਰਤ ਦੇ ਸੂਬਿਆਂ ਵਿੱਚੋਂ ਸੀ। ਪੁਲਿਸ ਦੇ ਦੱਸਣ ਮੁਤਾਬਕ ਬਿਸ਼ਨੋਈ ਗੈਂਗ ਦੇ ਉਹ ਫੈਨ ਸੀ। babasadiqui ਕੇਸ ਦੇ ਵਿੱਚ ਵੀ ਸ਼ੁਭਮ ਲੋਨਕਾਰ ਦਾ ਨੈਟਵਰਕ ਵਰਤਿਆ ਗਿਆ ਸੀ। ਉੱਤਰ ਭਾਰਤ ਦੇ ਲੋਕਾਂ ਦੇ ਨਾਲ ਨਾਲ ਦੋਨਾਂ ਦੀ ਰਲੀ ਮਿਲੀ ਵਰਤੋਂ ਕੀਤੀ ਗਈ ਸੀ। ਜਿਹੜਾ ਹੁਣ ਰੋਹਿਤ ਸ਼ੈੱਟੀ ਦਾ ਕੇਸ ਹੈ, ਇਸ ਦੇ ਵਿੱਚ ਸਾਰੇ ਹੀ ਦੋਸ਼ੀ ਪੂਨੇ ਦੇ ਵਰਤੇ ਗਏ ਹਨ। ਸ਼ੁਭਮ ਲੋਨਕਰ ਦੇ ਲੋਕਲ ਨੈਟਵਰਕ ਦੀ ਮਦਦ ਲਈ ਗਈ ਹੈ।
ਇਹ ਸਾਰੇ ਹੀ ਜ਼ਿਆਦਾਤਰ ਛੋਟੀ ਉਮਰ ਦੇ ਨੌਜਵਾਨ ਹੁੰਦੇ ਹਨ, ਜਿਨ੍ਹਾਂ ਦਾ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਹੁੰਦਾ ਹੈ। ਗਰੀਬ ਘਰਾਂ ਦੇ ਵਿੱਚੋਂ ਆਉਂਦੇ ਨੇ ਅਤੇ ਸੋਸ਼ਲ ਮੀਡੀਆ ਤੋਂ ਹੀ ਬਿਸ਼ਨੋਈ ਗੈਂਗ ਤੋਂ ਪ੍ਰਭਾਵਿਤ ਹੁੰਦੇ ਹਨ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਇਹ ਗੈਂਗ ਤੱਕ ਪਹੁੰਚ ਕਰਦੇ ਹਨ ਤੇ ਆਪ ਹੀ ਇਹ ਇੱਛਾ ਜਤਾਉਂਦੇ ਹਨ ਕਿ ਅਸੀਂ ਤੁਹਾਡੇ ਲਈ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਆਪਣੇ ਗੈਂਗ ਦੇ ਵਿੱਚ ਸ਼ਾਮਿਲ ਕਰ ਲਵੋ। ਲੋਨਕਰ ਕੇਸ ਦੇ ਵਿੱਚ ਵੀ ਜਿਹੜੇ ਫੜੇ ਗਏ ਨੇ, ਉਸ ਦੇ ਮੁਹੱਲੇ ਦੇ ਹੀ ਨੌਜਵਾਨ ਸਨ, ਜੋ ਕਿ ਉਸ ਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਸੀ ਜਾਂ ਉਹਦਾ ਡਰ ਬਣਿਆ ਹੋਇਆ ਸੀ, ਰੋਹਬ ਬਣਿਆ ਹੋਇਆ ਸੀ। ਇਹਨਾਂ ਦੇ ਵਿੱਚੋਂ ਸਿਰਫ ਇੱਕ ਦਾ ਹੀ ਪਹਿਲਾਂ ਦਾ ਕੋਈ ਪੁਲਿਸ ਰਿਕਾਰਡ ਸੀ, ਇੱਕ ਮਾਮੂਲੀ ਲੜਾਈ ਝਗੜੇ ਦੇ ਕੇਸ ਦੇ ਵਿੱਚੋਂ ਸ਼ਾਮਲ ਸੀ। ਬਾਕੀ ਕਿਸੇ ਦਾ ਵੀ ਕੋਈ ਅਪਰਾਧਿਕ ਰਿਕਾਰਡ ਨਹੀਂ ਸੀ। ਜਿਹੜੇ ਪਹਿਲਾਂ ਗੈਂਗਸਟਰ ਹੁੰਦੇ ਸੀ, ਉਹ ਤਾਂ ਆਪਣੇ ਲੰਮੇ ਚੌੜੇ ਪੁਲਿਸ ਰਿਕਾਰਡ ਦੇ ਲਈ ਹੀ ਜਾਣੇ ਜਾਂਦੇ ਹੁੰਦੇ ਸੀ। ਇਸੇ ਲਈ ਉਹ ਪੈਸਾ ਵੀ ਤਕੜਾ ਲੈਂਦੇ ਸੀ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਮੋਟੀ ਰਕਮ ਵਸੂਲਦੇ ਸੀ। ਪਰ ਹੁਣ ਤਾਂ ਵਾਰਦਾਤਾਂ ਕਰਨ ਵਾਲੇ ਇਹ ਨਵੇਂ ਮੁੰਡੇ ਹਨ, ਇਹਨਾਂ ਨੂੰ ਕੋਈ ਬਹੁਤੀ ਵੱਡੀ ਰਕਮ ਦੇਣ ਦੀ ਲੋੜ ਵੀ ਨਹੀਂ ਪੈਂਦੀ, ਬਹੁਤ ਘੱਟ ਰਕਮ ਦੇ ਵਿੱਚ ਹੀ ਇਹ ਕੰਮ ਕਰਨ ਨੂੰ ਮੰਨ ਜਾਂਦੇ। ਇੱਕ ਸੀਨੀਅਰ ਅਫਸਰ ਦੇ ਦੱਸਣ ਮੁਤਾਬਿਕ babasadiqui ਕੇਸ ਦੇ ਵਿੱਚ ਵੀ ਪਹਿਲਾਂ ਗੈਂਗ ਨੇ ਤਜਰਬੇਕਾਰ ਸ਼ੂਟਰਾਂ ਦੇ ਤੱਕ ਪਹੁੰਚ ਕੀਤੀ ਸੀ ਉਸ ਦਾ ਕਤਲ ਕਰਾਉਣ ਦੇ ਲਈ, ਪਰ ਉਹਨਾਂ ਸ਼ੂਟਰਾਂ ਨੇ ਬਿਸ਼ਨੋਈ ਗੈਂਗ ਤੋਂ ਇਸ ਕੰਮ ਦੇ ਲਈ 1.5 ਕਰੋੜ ਰੁਪਏ ਮੰਗੇ। ਬਿਸ਼ਨੋਈ ਨੇ ਇੰਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਤੇ ਆਖਰਕਾਰ ਜਿਹੜੇ ਨੌਸਿਖੀਏ ਸੀ, ਨੌਜਵਾਨ ਸੀ, ਉਹਨਾਂ ਤੋਂ ਹੀ ਇਹ ਕਤਲ ਕਰਵਾਇਆ ਗਿਆ ਤੇ ਉਸ ਦੇ ਲਈ ਸਿਰਫ 1.5 ਲੱਖ ਰੁਪਏ ਖਰਚੇ ਗਏ। ਪੁਲਿਸ ਦਾ ਕਹਿਣਾ ਹੈ ਕਿ ਜ਼ਿੰਮੇਵਾਰੀ ਲੈਣ ਦੇ ਤਰੀਕੇ ਦੇ ਵਿੱਚ ਵੀ ਬੜਾ ਫਰਕ ਹੈ। ਪਹਿਲਾਂ ਜਦੋਂ ਵੀ ਅੰਡਰਵਰਲਡ ਆਪਣੇ ਸ਼ਿਕਾਰ ਨੂੰ ਡਰਾਉਣ ਧਮਕਾਉਣ ਦੇ ਲਈ ਗੋਲੀਆਂ ਚਲਵਾਉਂਦਾ ਸੀ, ਤਾਂ ਉਹ ਆਪ ਮੀਡੀਆ ਨੂੰ ਫੋਨ ਕਰਕੇ ਇਸ ਹਮਲੇ ਦੀ ਜ਼ਿੰਮੇਵਾਰੀ ਲੈਂਦੇ ਸੀ। ਅੱਜ ਦੇ ਸਮੇਂ ਵਿੱਚ ਇਹ ਲੋਕ ਜ਼ਿੰਮੇਵਾਰੀ ਤਾਂ ਲੈਂਦੇ ਹਨ, ਪਰ ਇਹ ਵੀ ਨਾਲ ਯਕੀਨੀ ਬਣਾਉਂਦੇ ਹਨ ਕਿ ਅੱਗੇ ਜਾ ਕੇ ਭਵਿੱਖ ਦੇ ਵਿੱਚ ਉਸ ਤੋਂ ਮੁੱਕਰਿਆ ਵੀ ਜਾ ਸਕੇ। ਇਹ ਬਿਸ਼ਨੋਈ ਗੈਂਗ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਪੋਸਟ ਪਾਉਂਦਾ ਹੈ, ਪੋਸਟ ਪਾ ਕੇ ਉਸ ਦਾ ਸਕਰੀਨਸ਼ਾਟ ਲੈ ਲੈਂਦਾ ਹੈ, ਉਸ ਤੋਂ ਬਾਅਦ ਪੋਸਟ ਨੂੰ ਡਿਲੀਟ ਕਰ ਦਿੱਤਾ ਜਾਂਦਾ ਹੈ। ਉਸ ਸਕਰੀਨਸ਼ਾਟ ਨੂੰ ਜਾਂ ਉਸ ਫੋਟੋ ਨੂੰ ਹੀ ਫਿਰ ਸੋਸ਼ਲ ਮੀਡੀਆ ਤੇ ਘੁਮਾਇਆ ਜਾਂਦਾ ਹੈ। ਇਸ ਦੇ ਨਾਲ ਪੋਸਟ ਕਿੱਥੋਂ ਪਾਈ ਗਈ ਹੈ, ਉਸ ਦਾ ਜਿਹੜਾ URL ਹੁੰਦਾ ਹੈ, ਲਿੰਕ ਹੁੰਦਾ ਹੈ, ਉਹ ਟਰੈਕ ਨਹੀਂ ਕੀਤਾ ਜਾ ਸਕਦਾ, ਇਹ ਯਕੀਨੀ ਬਣਾਇਆ ਜਾਂਦਾ ਹੈ। ਹੁਣ ਭਵਿੱਖ ਦੇ ਵਿੱਚ ਇਸ ਸਕਰੀਨਸ਼ਾਟ ਦਾ ਸਬੂਤ ਦੇ ਤੌਰ ਤੇ ਵੀ ਕੋਈ ਜ਼ਿਆਦਾ ਮੁੱਲ ਨਹੀਂ ਹੁੰਦਾ। ਆਸਾਨੀ ਦੇ ਨਾਲ ਅਦਾਲਤਾਂ ਦੇ ਵਿੱਚ ਮੁੱਕਰਿਆ ਜਾ ਸਕਦਾ ਹੈ ਕਿ ਅਸੀਂ ਤਾਂ ਸ਼ਾਮਲ ਹੈ ਹੀ ਨਹੀਂ, ਅਸੀਂ ਤਾਂ ਜ਼ਿੰਮੇਵਾਰੀ ਲਈ ਹੀ ਨਹੀਂ। ਇਹਨਾਂ ਢੰਗ ਤਰੀਕਿਆਂ ਦੇ ਨਾਲ ਹੀ ਲਾਰੇਂਸ ਬਿਸ਼ਨੋਈ ਬੰਬਈ ਪੁਲਿਸ ਦੇ ਲਈ ਇੱਕ ਵੱਡੀ ਸਿਰਦਰਦੀ ਬਣਿਆ ਹੋਇਆ ਹੈ। ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ 14 ਅਪ੍ਰੈਲ 2024 ਨੂੰ ਚੱਲੀਆਂ ਸਨ। ਪੁਲਿਸ ਨੇ, ਜਾਂ ਇਹ ਕਹਿ ਲਓ ਕਿ ਮੁੰਬਈ ਕ੍ਰਾਈਮ ਬ੍ਰਾਂਚ ਨੇ 6 ਬੰਦੇ ਫੜੇ ਸੀ, ਚਾਰਜ ਸ਼ੀਟ ਵੀ ਕਰ ਦਿੱਤੇ, ਜਿਨ੍ਹਾਂ ਦੇ ਵਿੱਚੋਂ ਬਾਅਦ 'ਚ ਇੱਕ ਵਿਅਕਤੀ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੁਸਾਈਡ ਕਰਕੇ ਉਹ ਮਰ ਗਿਆ ਜਾਂ ਮਾਰਿਆ ਗਿਆ, ਕੁਝ ਵੀ ਕਹਿ ਲਓ। ਜ਼ਿੰਮੇਵਾਰੀ ਉਸ ਵਾਰਦਾਤ ਦੀ ਬਿਸ਼ਨੋਈ ਗੈਂਗ ਨੇ ਲਈ ਸੀ, ਪਰ ਕੀ ਲਾਰੈਂਸ ਨੂੰ ਇਸ ਕੇਸ ਦੇ ਵਿੱਚ ਕੋਈ ਸਜ਼ਾ ਹੋਈ, ਉਸ ਨੂੰ ਕੋਈ ਫੈਸਲਾ ਇਸ ਤਰ੍ਹਾਂ ਦਾ ਸੁਣਾਇਆ ਗਿਆ ਜਾਂ ਉੱਥੇ ਤੱਕ ਪਹੁੰਚ ਹੋ ਸਕੀ?
ਐਨਸੀਪੀ ਦਾ ਆਗੂ babasadiqui ਆਪਣੇ ਦਫ਼ਤਰ ਦੇ ਬਾਹਰ 12 ਅਕਤੂਬਰ 2024 ਨੂੰ ਮਾਰਿਆ ਗਿਆ ਸੀ। ਜ਼ਿੰਮੇਵਾਰੀ ਉਦੋਂ ਵੀ ਲਾਰੇਂਸ ਬਿਸ਼ਨੋਈ ਗੈਂਗ ਨੇ ਲਈ ਸੀ। ਮੁੰਬਈ ਕ੍ਰਾਈਮ ਬ੍ਰਾਂਚ ਨੇ 26 ਤੋਂ ਵੀ ਵੱਧ ਵਿਅਕਤੀ ਇਸ ਕੇਸ ਦੇ ਵਿੱਚ ਫੜੇ, ਚਾਰਜ ਸ਼ੀਟ ਵੀ ਕੀਤੇ, ਪਰ ਕੀ ਲਾਰੇਂਸ ਬਿਸ਼ਨੋਈ ਤੱਕ ਪਹੁੰਚਿਆ ਜਾ ਸਕਿਆ, ਇਸ ਕਤਲ ਦੇ ਤਾਰ ਜੋੜੇ ਜਾ ਸਕੇ? ਆਪਾਂ ਬੰਬਈ ਦੀ ਗੱਲ ਬਹੁਤ ਕਰ ਲਈ, ਪਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਵਰਗੇ ਵੱਡੇ ਗਾਇਕ ਦਾ ਕਤਲ ਹੋਇਆ, ਸ਼ਰੇਆਮ ਦਿਨ ਦਿਹਾੜੇ ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਫਿਲਮੀ ਅੰਦਾਜ਼ ਦੇ ਵਿੱਚ ਮਾਰਿਆ ਗਿਆ। ਉਸ ਦੀ ਜ਼ਿੰਮੇਵਾਰੀ ਵੀ ਲਾਰੇਂਸ ਬਿਸ਼ਨੋਈ ਨੇ ਹੀ ਲਈ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ। ਉਸ ਕਤਲਕਾਂਡ ਦੇ ਵਿੱਚ ਜਿੰਨੇ ਵੀ ਲੋਕ ਸ਼ਾਮਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋ ਤਿੰਨ ਤਾਂ ਪੁਲਿਸ ਮੁਕਾਬਲੇ ਦੇ ਵਿੱਚ, ਸ਼ੂਟ ਆਊਟ ਦੇ ਵਿੱਚ ਮਾਰੇ ਵੀ ਗਏ, ਪਰ ਹਜੇ ਵੀ ਲੋਕਾਂ ਨੂੰ ਸਰਕਾਰ ਇਹ ਯਕੀਨ ਨਹੀਂ ਦਵਾ ਸਕੀ ਹੈ ਜਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਇਹ ਯਕੀਨ ਨਹੀਂ ਦਵਾ ਸਕੀ ਹੈ ਕਿ ਪੂਰੇ ਤਰੀਕੇ ਨਾਲ ਇਨਸਾਫ ਮਿਲ ਗਿਆ ਹੈ। ਉਹ ਕੇਸ ਚੱਲ ਰਿਹਾ ਹੈ, ਚਾਰਜ ਸ਼ੀਟ ਵੀ ਕੀਤੇ ਗਏ ਨੇ। ਲਾਰੇਂਸ ਬਿਸ਼ਨੋਈ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਪੰਜਾਬ ਸਰਕਾਰ ਲੈ ਕੇ ਵੀ ਆਈ, ਪਰ ਜਿਸ ਤਰੀਕੇ ਨਾਲ ਉਹ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਸੀਆਈਏ ਥਾਣੇ ਦੇ ਵਿੱਚ ਉਸ ਦੀਆਂ ਇੱਕ ਵੱਡੇ ਟੀਵੀ ਚੈਨਲ ਨੂੰ ਇੰਟਰਵਿਊਆਂ ਦਿੱਤੀਆਂ ਗਈਆਂ, ਉਹ ਇੰਟਰਵਿਊਜ਼ ਪ੍ਰਕਾਸ਼ਿਤ ਵੀ ਹੋਈਆਂ। ਹਜੇ ਤੱਕ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਉਹ ਕੇਸ ਬਣਿਆ ਹੋਇਆ ਹੈ। ਹਾਈ ਕੋਰਟ ਦੇ ਵਿੱਚ ਡੀਜੀਪੀ ਨੂੰ ਝਾੜ ਤੱਕ ਪਈ ਹੈ। 6-7 ਪੁਲਿਸ ਵਾਲੇ ਸਸਪੈਂਡ ਵੀ ਕਰ ਦਿੱਤੇ ਗਏ ਹਨ। ਲਾਰੇਂਸ ਬਿਸ਼ਨੋਈ ਨੂੰ ਸਜ਼ਾ ਤਾਂ ਕੀ ਮਿਲਣੀ ਸੀ, ਸਜ਼ਾ ਪੰਜਾਬ ਸਰਕਾਰ ਨੂੰ ਮਿਲ ਰਹੀ ਹੈ ਤੇ ਲੋਕਾਂ ਦੇ ਵਿੱਚ ਹਜੇ ਤੱਕ ਵੀ ਇਹੀ ਪ੍ਰਭਾਵ ਹੈ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਅਸਲ ਕਾਤਲ ਸੀ, ਉਹਨਾਂ ਤੱਕ ਸਰਕਾਰ ਪਹੁੰਚ ਨਹੀਂ ਸਕੀ ਹੈ। ਉਹ ਇਸ ਕਤਲ ਦੇ ਲਈ ਦੋਸ਼ ਜਿਹੜਾ ਹੈ ਉਹਨਾਂ ਨੂੰ ਨਹੀਂ ਦਿੱਤਾ ਗਿਆ, ਉਹਦੀ ਸਜ਼ਾ ਨਹੀਂ ਮਿਲੀ ਹੈ। ਸਾਡਾ ਨਿਆਇਕ ਸਿਸਟਮ ਜਿਹੜਾ ਹੈ, ਜਸਟਿਸ ਸਿਸਟਮ ਹੈ ਜਾਂ ਨਿਆਇਕ ਪ੍ਰਣਾਲੀ ਇਸ ਤਰੀਕੇ ਨਾਲ ਬਣੀ ਹੋਈ ਹੈ ਜਾਂ ਉਸ ਦੇ ਜਿਹੜੇ ਲੂਪ ਹੋਲ ਨੇ, ਉਸ ਦੇ ਵਿੱਚ ਜੋ ਕਮਜ਼ੋਰੀਆਂ ਨੇ, ਉਹਨਾਂ ਨੂੰ ਇਹਨਾਂ ਗੈਂਗਸਟਰਸ ਦੇ ਵੱਲੋਂ ਇਸ ਤਰੀਕੇ ਨਾਲ ਵਰਤਿਆ ਜਾਂਦਾ ਹੈ। ਵੱਡੇ ਵੱਡੇ ਵਕੀਲਾਂ ਦੀ ਮਦਦ ਲਈ ਜਾਂਦੀ ਹੈ। ਇਹ ਦੱਸਿਆ ਜਾਂਦਾ ਹੈ ਕਿ ਸਾਨੂੰ ਖਤਰਾ ਹੈ, ਸਾਡੀ ਜਾਨ ਨੂੰ ਖਤਰਾ ਹੈ। ਇਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ, ਇਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ ਲਿਜਾਇਆ ਜਾਂਦਾ ਹੈ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਕੜੇ ਪਹਿਰੇ ਦੇ ਤਹਿਤ ਬੜੀ ਸੁਰੱਖਿਆ ਦੇ ਨਾਲ ਰੱਖਿਆ ਜਾਂਦਾ ਹੈ। ਔਰ ਜਿਹੜੇ ਲੋਕਾਂ ਨੂੰ ਇਹ ਧਮਕਾਉਂਦੇ ਨੇ, ਡਰਾਉਂਦੇ ਨੇ, ਜਿਨ੍ਹਾਂ ਦੇ ਘਰਾਂ ਤੇ ਗੋਲੀਆਂ ਚੱਲਦੀਆਂ ਨੇ, ਉਹਨਾਂ ਨੂੰ ਇਹ ਸਿਸਟਮ ਸੁਰੱਖਿਆ ਨਹੀਂ ਦੇ ਸਕਦਾ, ਉਹਨਾਂ ਦੀ ਸੁਰੱਖਿਆ ਨੂੰ ਇਹ ਸਿਸਟਮ ਯਕੀਨੀ ਨਹੀਂ ਬਣਾ ਸਕਦਾ। ਆਮ ਦੁਕਾਨਦਾਰ, ਆਮ ਲੋਕਾਂ ਦੇ ਉੱਤੇ ਸ਼ਰੇਆਮ ਗੋਲੀਆਂ ਚਲਾ ਕੇ ਉਹਨਾਂ ਤੋਂ ਪੈਸੇ ਵਸੂਲੇ ਜਾ ਰਹੇ ਹਨ। ਫਿਰੌਤੀ, ਰੰਗਦਾਰੀ ਦਾ ਧੰਦਾ ਪੰਜਾਬ ਦੇ ਵਿੱਚ ਪੂਰੇ ਜ਼ੋਰਾਂ ਤੇ ਹੈ। ਸਰਕਾਰ ਨੂੰ ਕਾਨੂੰਨ ਵਿਵਸਥਾ ਦੇ ਉੱਤੇ ਘੇਰਿਆ ਜਾ ਰਿਹਾ ਹੈ, ਲਗਾਤਾਰ ਘੇਰਿਆ ਜਾ ਰਿਹਾ ਹੈ। ਅੱਜ ਵੀ operationparhar 2 ਪੰਜਾਬ ਪੁਲਿਸ ਵੱਲੋਂ ਲਾਂਚ ਕੀਤਾ ਗਿਆ ਹੈ।
ਪਹਿਲਾਂ ਵੀ ਜਿਹੜਾ ਆਪਰੇਸ਼ਨ ਪ੍ਰਹਾਰ ਕੀਤਾ ਗਿਆ ਸੀ, ਉਸ ਦੇ ਵਿੱਚ ਵੀ ਇਹ ਅੰਕੜੇ ਦਿੱਤੇ ਗਏ ਸੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। ਇਸ ਤੋਂ ਪਹਿਲਾਂ ਪੁਲਿਸ ਮੁਕਾਬਲੇ ਵੀ ਹੁੰਦੇ ਰਹੇ ਨੇ, ਲੱਤਾਂ ਦੇ ਵਿੱਚ ਗੋਲੀਆਂ ਵੱਜਦੀਆਂ ਰਹੀਆਂ ਨੇ, ਲੇਕਿਨ ਇਹਨਾਂ ਵਾਰਦਾਤਾਂ ਦੇ ਵਿੱਚ ਕੋਈ ਕਮੀ ਨਹੀਂ ਆਈ ਹੈ, ਜਾਂ ਇਹ ਕਹਿ ਲਓ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹਰ ਰੋਜ਼ ਹਜੇ ਵੀ ਇਹ ਵਾਰਦਾਤਾਂ ਉਵੇਂ ਹੀ ਜਾਰੀ ਨੇ, ਉਹਨਾਂ ਨੂੰ ਠੱਲ ਨਹੀਂ ਪਈ ਹੈ। ਹੁਣ ਅੱਜ ਤੋਂ ਜਿਹੜੇ 72 ਘੰਟੇ ਹੁੰਦੇ ਨੇ, ਉਸ ਵਿੱਚ ਕੀ ਕੀ ਕਾਰਵਾਈਆਂ ਹੋਣਗੀਆਂ, ਕਿੰਨੇ ਕੁ ਲੋਕ ਫੜੇ ਜਾਣਗੇ, ਉਸ ਦਾ ਵੀ ਰਿਪੋਰਟ ਕਾਰਡ ਸਾਡੇ ਸਾਹਮਣੇ ਆ ਜਾਏਗਾ। ਪਰ ਕੀ ਇਸ ਆਪਰੇਸ਼ਨ ਦੇ ਨਾਲ ਉਹ ਵਾਰਦਾਤਾਂ ਰੁਕਣਗੀਆਂ ਜਿਨ੍ਹਾਂ ਤੋਂ ਪੰਜਾਬ ਦੇ ਲੋਕ ਦਹਿਲੇ ਹੋਏ ਨੇ, ਡਰੇ ਹੋਏ ਨੇ? ਸ਼ਾਇਦ ਨਹੀਂ, ਕਿਉਂਕਿ ਜਿਹੜੇ ਇਹ ਗੈਂਗਸਟਰ ਨੇ, ਵੱਡੇ ਗੈਂਗਸਟਰ ਜੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ, ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਸੇ ਸਰਕਾਰ ਤੋਂ ਸੁਰੱਖਿਆ ਲੈ ਕੇ ਉਹ ਆਰਾਮ ਨਾਲ ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸਾਰੀਆਂ ਸੁੱਖ ਸੁਵਿਧਾਵਾਂ ਉਹਨਾਂ ਨੂੰ ਮਿਲਦੀਆਂ ਨੇ। ਉੱਥੇ ਬੈਠ ਕੇ ਉਹ ਫੋਨ ਤੇ ਗੱਲਾਂ ਕਰਦੇ ਨੇ, ਫੋਨ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਗੈਂਗ ਦੇ ਮੈਂਬਰਾਂ ਦੇ ਨਾਲ ਸੰਪਰਕ ਦੇ ਵਿੱਚ ਨੇ। ਉੱਥੋਂ ਬੈਠ ਕੇ ਹੀ ਉਹ ਯੋਜਨਾ ਬਣਾਉਂਦੇ ਨੇ, ਉੱਥੋਂ ਬੈਠ ਕੇ ਹੀ ਉਹ ਧਮਕੀਆਂ ਦਿੰਦੇ ਨੇ। ਉਹਨਾਂ ਦੀ ਆਵਾਜ਼ ਦੇ ਵਿੱਚ ਇਹ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਪੈਸੇ ਇਕੱਠੇ ਕਰਨ ਲਈ ਜਾਂ ਡਰਾਉਣ ਦੇ ਲਈ, ਗੋਲੀਆਂ ਚਲਾਉਣ ਦੇ ਲਈ ਜਾਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ 5-5, 7-7 ਹਜ਼ਾਰ ਤੇ ਗਰੀਬ ਘਰਾਂ ਦੇ ਬਹੁਤ ਨੌਜਵਾਨ ਨੇ ਜਿਹੜੇ ਇਹਨਾਂ ਨੂੰ ਮਿਲ ਜਾਂਦੇ ਨੇ। ਉਹ ਆਪ ਸਾਹਮਣੇ ਤੋਂ ਆ ਕੇ, ਅੱਗੇ ਆ ਕੇ ਆਪ ਹੀ ਇਹ ਇੱਛਾ ਪ੍ਰਗਟ ਕਰਦੇ ਨੇ ਕਿ ਸਾਨੂੰ ਆਪਣੇ ਗੈਂਗ ਦੇ ਵਿੱਚ ਸ਼ਾਮਲ ਕਰ ਲਓ, ਤੇ ਇਹਨਾਂ ਨੂੰ ਇੰਪ੍ਰੈਸ ਕਰਨ ਦੇ ਲਈ ਉਹ ਕੋਈ ਵੀ ਕੰਮ ਕਰਨ ਦੇ ਲਈ ਤਿਆਰ ਹੁੰਦੇ ਨੇ। ਉਹ ਵੱਡੇ ਤੋਂ ਵੱਡੇ ਨਾਮੀ ਹਸਤੀ ਤੇ ਵੀ ਹਮਲਾ ਕਰਨ ਤੋਂ ਝਿਜਕਦੇ ਨਹੀਂ। ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਹੈ ਔਰ ਸ਼ਾਇਦ ਇਸੇ ਕਰਕੇ ਹੀ ਪੁਲਿਸ ਇਹਨਾਂ ਵਾਰਦਾਤਾਂ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੋ ਰਹੀ, ਕਿਉਂਕਿ ਜਿਹੜੇ ਵੀ ਇਹ ਅਪਰਾਧੀ ਜਾਂ ਜਿਹੜੇ ਵੀ ਸ਼ੂਟਰ ਵਰਤੇ ਜਾਂਦੇ ਨੇ, ਉਹ ਨਵੇਂ ਨੌਜਵਾਨ ਹੁੰਦੇ ਨੇ, ਛੋਟੀ ਉਮਰ ਦੇ ਹੁੰਦੇ ਨੇ। ਉਹਨਾਂ ਦਾ ਕੋਈ ਬਹੁਤਾ ਲੰਮਾ ਚੌੜਾ ਪੁਲਿਸ ਰਿਕਾਰਡ ਵੀ ਨਹੀਂ ਹੁੰਦਾ, ਇਸੇ ਲਈ ਉਹ ਪੁਲਿਸ ਦੇ ਰਡਾਰ ਤੇ ਵੀ ਨਹੀਂ ਆਉਂਦੇ। ਵਾਰਦਾਤ ਕਰਨ ਤੋਂ ਬਾਅਦ ਸਹਿਜੇ ਹੀ ਬੜੇ ਆਸਾਨੀ ਦੇ ਨਾਲ ਉਹ ਕਿਸੇ ਹੋਰ ਸੂਬੇ ਦੇ ਵਿੱਚ ਟੱਪ ਜਾਂਦੇ ਨੇ ਤੇ ਇੱਥੋਂ ਬਚ ਕੇ ਨਿਕਲ ਜਾਂਦੇ ਨੇ। ਜੇ ਫੜੇ ਵੀ ਜਾਣ, ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਵੀ ਜਾਣ, ਤਾਂ ਵੀ ਗੈਂਗ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਹੋਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹਨਾਂ ਦਾ ਕੰਮ ਕਰਨ ਦੇ ਲਈ ਲੋਕ ਤਿਆਰ ਹੁੰਦੇ ਨੇ। ਅਜਿਹੇ ਨੌਜਵਾਨ ਤਿਆਰ ਬਰ ਤਿਆਰ ਸਿਰਫ ਇੱਕ ਕਾਲ ਦੀ ਉਡੀਕ ਕਰ ਰਹੇ ਹੁੰਦੇ ਨੇ ਕਿ ਕਦੋਂ ਸਾਡੀ ਡਿਊਟੀ ਲੱਗੇ ਤੇ ਅਸੀਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਪਣੇ ਉਸ ਗੈਂਗ ਲੀਡਰ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰ ਸਕੀਏ। ਸੋ ਦੇਖਦੇ ਹਾਂ ਪੰਜਾਬ ਪੁਲਿਸ ਦਾ ਜਿਹੜਾ ਹੁਣ ਆਪਰੇਸ਼ਨ ਚੱਲ ਰਿਹਾ ਹੈ, ਉਹ ਕੀ ਰੰਗ ਲੈ ਕੇ ਆਉਂਦਾ ਹੈ, ਉਸ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਨ ਦੇ ਵਿੱਚ ਸਫਲ ਰਹਿੰਦੀ ਹੈ। ਕਿਹਾ ਤਾਂ ਇਹ ਜਾ ਰਿਹਾ ਹੈ ਕਿ ਜਿਹੜੇ ਭਗੌੜੇ ਨੇ, ਪੁਲਿਸ ਕੇਸਾਂ ਦੇ ਵਿੱਚ ਵਾਂਟਡ ਨੇ, ਲੋੜੀਂਦੇ ਨੇ ਪੁਲਿਸ ਨੂੰ ਵੱਖ-ਵੱਖ ਜੁਰਮਾਂ ਦੇ ਵਿੱਚ, ਉਹਨਾਂ ਦੀ ਧਰਪਕੜ ਵੱਡੇ ਪੱਧਰ ਤੇ ਕੀਤੀ ਜਾਏਗੀ। ਲੇਕਿਨ ਕੀ ਇੰਨਾ ਕਰਨ ਦੇ ਨਾਲ ਇਹ ਕ੍ਰਾਈਮ ਰੁਕ ਜਾਏਗਾ, ਇਹਨਾਂ ਵਾਰਦਾਤਾਂ ਦੇ ਵਿੱਚ ਕੋਈ ਕਮੀ ਆਵੇਗੀ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਇਸ ਉਮੀਦ ਦੇ ਨਾਲ ਕਿ ਪੰਜਾਬ ਦੇ ਹਾਲਾਤ ਕੁਝ ਬਿਹਤਰ ਹੋਣਗੇ, ਲੋਕਾਂ ਨੂੰ ਇਹਨਾਂ ਨਿੱਤ-ਨਿੱਤ ਦੀਆਂ ਲੁੱਟ ਖੋਹ, ਕਤਲ ਦੀਆਂ ਵਾਰਦਾਤਾਂ ਤੋਂ ਨਿਜਾਤ ਮਿਲੇਗੀ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ।
ਧੰਨਵਾਦ।